ਸਭਨਾ ਜਗਿਆਸੂ ਸਰੋਤੇ ਜਨਾਂ ਨੂੰ ਪ੍ਰਾਪਤ ਹੋਇਆ ਹੈ। ਬਾਬਾ ਜੀ ਤੋਂ ਅੰਮ੍ਰਿਤ ਬਾਣੀਆਂ ਦੇ ਨਿਤਨੇਮ ਸੁਣ ਕਰਕੇ ਲਾਹਾ ਪ੍ਰਾਪਤ ਕੀਤਾ ਹੈ। ਪਾਵਨ ਸ੍ਰੀ ਮੁਖਵਾਕ ਜੋ ਤਖਤਾਂ ਤੇ ਸੁਭਾਈਮਾਨ ਹੋ ਕਰਕੇ ਹਜ਼ੂਰ ਨੇ ਬਖਸ਼ਿਸ਼ ਕੀਤੇ। ਧਨਾਸਰੀ ਰਾਗ ਵਿੱਚ ਜਗਤ ਜਲੰਦੇ ਨੂੰ ਤਾਰਨ ਵਾਲੇ ਸਤਿਗੁਰੂ ਧੰਨ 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 ਸਾਹਿਬ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ। ਤਿੰਨ ਬੇਦੀਅਨ ਕੀ ਕੁਲ ਵਿਖੈ, ਸ੍ਰੀ ਨਾਨਕ ਪ੍ਰਗਟੇ ਆਏ। ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ। ਇਹ ਧਨਾਸਰੀ ਰਾਗ ਦੇ ਵਿੱਚ ਮਹਾਰਾਜ ਜੀ ਨੇ ਬਚਨ ਉਚਾਰੇ ਨੇ, ਗੁਰ ਸਾਗਰ ਰਤਨੀ ਭਰਪੂਰੇ। ਗੁਰੂ ਸਮੁੰਦਰ ਹੈ ਤੇ ਲੱਭਾ ਲੱਭ ਹੀਰੇ ਰਤਨਾਂ ਦੇ ਨਾਲ ਭਰਿਆ ਹੋਇਆ ਹੈ। ਰਤਨਾ ਰਤਨ ਪਦਾਰਥ ਬਹੁ ਸਾਗਰ ਭਰਿਆ ਰਾਮ, ਬਾਣੀ ਗੁਰਬਾਣੀ ਲਾਗੇ ਤਿਨ ਹੱਥ ਚੜ੍ਹਿਆ ਰਾਮ। ਜਿਵੇਂ ਸਮੁੰਦਰ ਦੇ ਵਿੱਚ ਨਿੱਧਾਂ ਹੁੰਦੀਆਂ ਨੇ, ਹੀਰੇ ਰਤਨ ਹੁੰਦੇ ਨੇ। ਜੈਸੇ ਤੋ ਸਕਲ ਨਿਧ ਪੂਰਨ ਸਮੁੰਦਰ ਵਿਖੈ, ਹੰਸ ਮਰ ਜੀਵਾ ਨਿਹਚੈ ਪ੍ਰਸਾਦ ਪਾਵਈ। ਤੈਸੇ ਗੁਰਬਾਣੀ ਵਿਖੈ ਸਕਲ ਪਦਾਰਥ ਹੈ, ਜੋਈ ਜੋਈ ਖੋਜੈ ਸੋਈ ਸੋਈ ਨਿਪਜਾਵਈ। ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਸਭ ਕੁਝ ਹੈ। ਜਿਵੇਂ ਸਮੁੰਦਰ ਵਿੱਚੋਂ ਹੰਸ ਤੇ ਮਰ ਜੀਵੜੇ ਹੀ ਉਹ ਨਿੱਧਾਂ ਲੈ ਸਕਦੇ ਨੇ, ਜਿਹੜੇ ਤਹਿ ਤੱਕ ਟੁੱਬੀ ਲਾਉਣ ਵਾਸਤੇ ਤਿਆਰ ਹੋ ਜਾਣ। ਐਵੇਂ ਗੁਰਬਾਣੀ ਦੇ ਵਿੱਚੋਂ ਹੀ ਭਗਤ ਕਰੇ ਮਰ ਜੀਵੜੇ, ਜਿਹੜੇ ਮਰਜੀਵੜੇ ਭਗਤੀ ਕਰਦੇ ਨੇ ਗੁਰਮੁਖ ਬਣ ਕੇ, ਉਹ ਹੀ ਇਹ ਹੀਰੇ ਰਤਨਾਂ ਨੂੰ ਪ੍ਰਾਪਤ ਕਰ ਸਕਦੇ ਨੇ। ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ। ਉਹਨਾਂ ਦੀ ਤਾਂ ਮੱਤ ਵਿੱਚੋਂ ਹੀ ਪ੍ਰਗਟ ਸਭ ਕੁਝ ਹੋ ਜਾਂਦਾ। ਜਵਾਹਰ ਮਾਣਕ ਹੀਰੇ ਆਦਿਕ। ਜਵਾਹਰ ਹੈ ਬ੍ਰਹਮ ਗਿਆਨ, ਰਤਨ ਹੈ ਬੈਰਾਗ, ਹੀਰਾ ਹੈ ਲਾਲ ਤੇ ਮਾਣਕ ਨੇ ਸ਼ਰਵਣ ਮੰਨਣ ਨਿਧਿਆਸਨ। ਤੋ ਇਹ ਸਾਰੀਆਂ ਨਿੱਧਾਂ ਦੇ ਨਾਲ ਗੁਰ ਸਾਗਰ ਰਤਨੀ ਭਰਪੂਰੇ, ਗੁਰੂ ਸਮੁੰਦ ਨਦੀ ਸਭ ਸਿੱਖੀ ਨਾਤੈ ਜਿਤ ਵਡਿਆਈ। ਨਾਨਕ ਜੇ ਸਿਰ ਖੁੱਥੇ ਨਾਵਣ ਨਾਹੀ ਤਾਂ ਸੱਤ ਚੱਟੇ ਸਿਰ ਛਾਹੀ। ਅੰਮ੍ਰਿਤ ਸੰਤ ਚੁਗਹਿ ਨਹੀਂ ਦੂਰੇ, ਹੰਸਾਂ ਦੇ ਵਾਂਗ, ਜਿਵੇਂ ਹੰਸ ਮਾਨ ਸਰੋਵਰ ਤੇ ਰਹਿ ਕੇ ਸੁੱਚੇ ਮੋਤੀ ਚੁਗਦੇ ਨੇ। ਸਰਵਰ ਸੇਤੀ ਹੀਰਾ ਮੋਤੀ ਸੋ ਹੰਸਾ ਕਾ ਖਾਣਾ। ਬਗਲਾ ਕਾਗ ਨ ਰਹਈ ਸਰਵਰ ਜੇ ਹੋਵੈ ਅਤ ਸਿਆਣਾ। ਉਹਨਾਂ ਕਾ ਭਖ ਸੋ ਉਥੈ ਨਾਹੀ ਉਹਨਾਂ ਹੋਰੋ ਖਾਣਾ। ਇਸ ਕਰਕੇ ਸੰਤ ਹੰਸ ਹੀ ਇਹ ਹੀਰੇ ਮੋਤੀਆਂ ਨੂੰ ਬਿਰਤੀ ਰੂਪੀ ਚੁੰਝ ਦੇ ਨਾਲ, ਜਿਹੜੀ ਅੰਤਰਮੁਖ ਬਿਰਤੀ ਹੈ, ਉਸ ਚੁੰਝ ਦੇ ਨਾਲ ਚੁਗਣਾ ਕਰਦੇ ਹਨ। ਜਿਉ ਜਲ ਦੁੱਧ ਭਿੰਨ ਭਿੰਨ ਚੁਣ ਕਾਢੈ ਹੰਸਲਾ, ਤਿਉ ਦੇਹੀ ਤੇ ਚੁਣ ਕਾਢੈ ਸਾਧੂ ਹਉਮੈ ਤਾਤ। ਇਸ ਤਰ੍ਹਾਂ ਗੁਰਮੁਖਾਂ ਦਾ, ਹੰਸਾਂ ਦਾ ਜੀਵਨ ਹੈ, ਪਰਮਹੰਸ ਭਾਈ ਪਾਰੋ ਜੀ ਵਰਗੇ। ਤੋ ਇਹ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੰਸਾਂ ਦੀ ਤੇ ਸਾਗਰ ਦੀ ਜਿਹੜੀ ਪ੍ਰੀਤ ਹੈ, ਜਿਵੇਂ ਸਾਗਰ ਵੀ ਮਾਨ ਸਰੋਵਰ ਵੀ ਹੰਸਾਂ ਨਾਲ ਹੀ ਸੋਭਦਾ ਹੈ ਤੇ ਹੰਸ ਵੀ ਮਾਨ ਸਰੋਵਰ ਤੇ ਹੀ ਸੋਭਦੇ ਨੇ। ਛੱਪੜਾਂ ਦੇ ਟੋਭਿਆਂ ਤੇ ਕਦੇ ਹੰਸ ਸੋਭਾ ਨਹੀਂ ਪਾਉਂਦੇ। ਲੜੀਵਾਰ ਅੰਮ੍ਰਿਤ ਬਾਣੀ ਦੀ ਕਥਾ ਵਿਚਾਰ ਵਿੱਚ ਹਜ਼ੂਰ ਕਿਰਪਾ ਕਰ ਰਹੇ ਨੇ। ਗੌੜੀ ਚੇਤੀ ਮਹੱਲਾ ਪਹਿਲਾ। ਚੇਤੀ ਇਹਦੀ ਜਾਤੀ ਹੈ, ਗੌੜੀ ਰਾਗ ਹੈ। ਗੌੜੀ ਰਾਗ ਸੁਲੱਖਣੀ ਜੇ ਕੋ ਚਿੱਤ ਧਰੇ। ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਿਰਪਾ ਕਰ ਰਹੇ ਨੇ। ਆਪ ਨਾਰਾਇਣ ਕਲਾ ਧਾਰ ਜਗ ਮਹਿ ਪਰਵਰਿਓ, ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ। ਔਖਦ ਮੰਤਰ ਮੂਲ ਮਨ ਏਕੈ, ਜੇ ਕਰ ਦ੍ਰਿੜ ਚਿਤ ਕੀਜੈ ਰੇ। ਕੱਲ੍ਹ ਵੀ ਇੱਕ ਜੋਗੀ ਦੇ ਪਰਥਾਏ ਮਹਾਰਾਜ ਜੀ ਨੇ ਸ਼ਬਦ ਉਚਾਰਿਆ ਸੀ। ਇਹ ਵੀ ਸ਼ਬਦ ਉਸੇ ਜੋਗੀ ਦੇ ਪਰਥਾਏ ਉਚਾਰਨ ਕਰਕੇ ਜਗਤ ਦਾ ਭਲਾ ਕਰ ਰਹੇ ਨੇ। ਉਹ ਜੋਗੀ ਕਹਿਣ ਲੱਗਾ, ਜੀ ਮੇਰੇ ਕੋਲੋਂ ਔਸ਼ਧੀਆਂ ਬੜੀਆਂ ਨੇ, ਦਵਾਈਆਂ ਬਹੁਤ ਨੇ, ਜੜੀਆਂ ਬੂਟੀਆਂ ਬਹੁਤ ਨੇ ਮੇਰੇ ਕੋਲ, ਮੈਂ ਹਕੀਮੀ ਵੀ ਵੈਦਗੀ ਵੀ ਕਰਦਾ ਹਾਂ। ਕਿਸੇ ਦੇ ਕੋਈ ਸੱਪ ਆਦਿਕ ਡੰਗ ਲਾ ਦੇਵੇ, ਮੇਰੇ ਕੋਲ ਮਣਕਾ ਵੀ ਹੈ, ਲਾਉਣ ਵਾਲੀ ਜੜੀ ਬੂਟੀ ਵੀ ਹੈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿਣ ਲੱਗੇ ਕਿ ਜੋਗੀ ਜੀ, ਸਭ ਤੋਂ ਵੱਡਾ ਔਖਦ ਤਾਂ ਰੱਬ ਦਾ ਨਾਮ ਹੈ, ਪਰਮਾਤਮਾ ਦੀ ਭਗਤੀ ਹੈ, ਜਿਹੜੀ ਜੁਗਾਂ ਜੁਗਾਂ ਦੀ, ਜਨਮਾਂ ਜਨਮਾਂ ਦੀ ਜ਼ਹਿਰ ਨੂੰ ਵੀ ਖਤਮ ਕਰ ਦਿੰਦੀ ਹੈ, ਚੂਸ ਲੈਂਦੀ ਹੈ। ਤੋ ਔਖਦ ਮੰਤਰ ਮੂਲ ਮਨ ਇੱਕ ਹੈ। ਔਖਦ ਨਾਮ ਦਵਾਈ ਦਾ ਹੈ। ਮੰਤਰ ਜਿਹੜਾ ਗੁਰ ਮੰਤਰ ਹੈ, ਮੂਲ ਮੰਤਰ ਹੈ, ਬਾਣੀ ਹੈ। ਇਹੀ ਇੱਕ ਮਨ ਦੇ ਵਿੱਚ ਧਾਰਨ ਕਰੇ। ਜਿਵੇਂ ਸੁਖਮਨੀ ਸਾਹਿਬ ਵਿੱਚ ਆਪਾਂ ਪੜ੍ਹਦੇ, ਸਰਬ ਰੋਗ ਕਾ ਔਖਦ ਨਾਮ, ਕਲਿਆਣ ਰੂਪ ਮੰਗਲ ਗੁਣ ਗਾਮ। ਸਾਰੇ ਰੋਗਾਂ ਦਾ ਇੱਕੋ ਹੀ ਦਾਰੂ ਹੈ, ਵਾਹਿਗੁਰੂ ਦਾ ਨਾਮ, ਪਰਮਾਤਮਾ ਦੀ ਭਗਤੀ। ਲੱਲਾ ਲਾਵੋ ਔਖਦ ਜਾਹੂ, ਦੁਖ ਦਰਦ ਤੇ ਮਿਟੇ ਖਿਨਾਹੂ। ਨਾਮ ਔਖਦ ਜੇ ਹਿਰਦੈ ਹਿਤਾਵੈ, ਤਾਹੇ ਰੋਗ ਸੁਪਨੈ ਨਹੀਂ ਆਵੈ। ਕਈ ਵਾਰ ਆਪਾਂ ਕਹਿੰਦੇ ਜੀ ਦਵਾਈ ਤਾਂ ਲੈਂਦੇ ਹਾਂ, ਨਾਮ ਜਪਦੇ ਹਾਂ, ਬਾਣੀ ਪੜ੍ਹਦੇ ਹਾਂ, ਪਰ ਰੋਗ ਤਾਂ ਫਿਰ ਵੀ ਦੂਰ ਨਹੀਂ ਹੋਇਆ। ਉਹਦਾ ਕਾਰਨ ਹੈ ਕਿ ਇੱਕ ਪਰਹੇਜ਼ ਨਹੀਂ ਸਾਡਾ, ਸੰਜਮ ਨਹੀਂ ਹੈ, ਤੇ ਦੂਸਰਾ ਦਵਾਈ ਤੇ ਭਰੋਸਾ ਨਹੀਂ, ਵਿਸ਼ਵਾਸ ਨਹੀਂ, ਦ੍ਰਿੜਤਾ ਨਹੀਂ। ਭਾਈ ਮੱਖਣ ਸ਼ਾਹ ਲੁਬਾਣੇ ਨੂੰ ਵਿਸ਼ਵਾਸ ਸੀ ਕਿ ਮੇਰਾ ਸਤਿਗੁਰੂ ਸਮੁੰਦਰ ਵਿੱਚ ਵੀ ਮੇਰਾ ਬੇੜਾ ਆ ਕੇ ਬੰਨੇ ਲਾਵੇਗਾ। ਤੇ ਬੇੜੇ ਭਰੋਸੇ ਵਾਲਿਆਂ ਦੇ ਪਾਰ ਹੁੰਦੇ ਨੇ, ਡਗਮਗ ਵਾਲਿਆਂ ਦੇ ਬੇੜੇ ਕਦੇ ਪਾਰ ਨਹੀਂ ਹੁੰਦੇ, ਉਹ ਡੁੱਬਦੇ ਹੀ ਡੁੱਬਦੇ ਨੇ। ਕਦੇ ਗੁਰੂ ਨਾਨਕ ਨੂੰ ਧਿਆ ਲਿਆ ਤੇ ਕਦੇ ਨਿਗਾਹੇ ਵਾਲੇ ਦੇ ਧਿਆਨ ਵਿੱਚ ਲੈ ਆਂਦਾ ਆਪਣੀ ਸੁਰਤ ਨੂੰ, ਤੇ ਕਦੇ ਲਾਲਾਂ ਵਾਲੇ ਪੀਰ ਵੱਲ ਸੁਰਤ ਚਲੀ ਗਈ। ਇਸ ਤਰ੍ਹਾਂ ਬੇੜੇ ਤਾਂ ਨਹੀਂ ਪਾਰ ਹੁੰਦੇ। ਭਰੋਸਾ ਰੱਖ ਕੇ ਇੱਕ ਆਪਣੇ ਸਤਿਗੁਰੂ ਦੇ ਉੱਪਰ, ਫਿਰ ਕਿਰਪਾ ਹੁੰਦੀ ਹੈ। ਉਹ ਕਿਸੇ ਨੂੰ ਬਿਪਤਾ ਪਈ ਸੀ ਨਾ, ਉਹਨੇ ਬ੍ਰਹਮੇ ਨੂੰ ਧਿਆਉਣ ਲੱਗ ਪਿਆ। ਜਿੰਨੇ ਚਿਰ ਨੂੰ ਬ੍ਰਹਮਾ ਉੱਠਿਆ, ਉਹ ਕਹਿੰਦਾ ਬ੍ਰਹਮਾ ਤਾਂ ਆਇਆ ਨਹੀਂ, ਹੁਣ ਦੂਸਰੇ ਨੂੰ ਧਿਆਈਏ। ਫਿਰ ਸ਼ਿਵ ਜੀ ਨੂੰ ਧਿਆਉਣ ਲੱਗ ਪਿਆ। ਦੋ ਕੁ ਸੈਕਿੰਡ ਵੇਖਿਆ ਸ਼ਿਵ ਨਹੀਂ ਵੀ ਆਇਆ, ਫਿਰ ਤੀਸਰੇ ਨੂੰ ਧਿਆਉਣ ਲੱਗ ਪਿਆ। ਇੰਨੇ ਚਿਰ ਨੂੰ ਉਹ ਵਿਚਾਰਾ ਡੁੱਬ ਗਿਆ। ਆਉਣਾ ਕਿਹਨੇ ਸੀ? ਇੱਕ ਤੇ ਤਾਂ ਭਰੋਸਾ ਨਹੀਂ। ਇਸ ਕਰਕੇ ਦੋਏ ਬੇੜੀ ਨਿਸ਼ਚੇ ਹੋਏ ਤਰਈ, ਦੋਏ ਬੇੜੀ ਕੋ ਪਾਰ ਨਾ ਪਰੀ, ਇੱਕ ਬੇੜੀ ਨਿਸ਼ਚੇ ਹੋਏ ਤਰਈ। ਔਖਦ ਦਵਾਈ ਅਸਰ ਕਰਦੀ ਹੈ ਜੇ ਵਿਸ਼ਵਾਸ ਹੋਵੇ, ਨਾਮ ਦੇ ਉੱਪਰ ਭਰੋਸਾ ਹੋਵੇ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਸੰਸਾਰਕ ਦਵਾਈ ਵੀ ਉਦੋਂ ਹੀ ਰਾਸ ਆਉਂਦੀ ਹੈ ਜਦੋਂ ਵਿੱਚ ਆਪ ਖੜਾ ਹੋਵੇ, ਵਿਚਕਾਰ ਸਾਨਥ ਮੇਰੀ ਆਪ ਖੜਾ, ਆਪ ਸਿਰ ਤੇ ਹੱਥ ਰੱਖਣ ਵਾਲਾ ਹੋਵੇ, ਫਿਰ ਤਾਂ ਕਹਿੰਦੇ ਸਵਾਹ ਦੀ ਦਿੱਤੀ ਪੁੜੀ ਵੀ ਕੰਮ ਆ ਜਾਂਦੀ ਹੈ ਕਿਸੇ ਹਕੀਮ ਦੀ ਦਿੱਤੀ।
ਤੇ ਜੇ ਆਪ ਨਹੀਂ ਖੜਾ ਤੇ ਫਿਰ ਭਾਵੇਂ ਲੱਖਾਂ ਦੀਆਂ ਦਵਾਈਆਂ ਖਾਈ ਜਾਓ, ਫਿਰ ਨਹੀਂ ਰੋਗ ਮਿਟਦਾ। ਵੈਦਾ ਸੰਦਾ ਸੰਗ ਇਕੱਠਾ ਹੋਇਆ, ਔਖਦ ਆਏ ਰਾਸ ਵਿੱਚ ਆਪ ਖਲੋਇਆ। ਜੋ ਜੋ ਉਹਨਾਂ ਕਰਮ ਸੁਕਰਮ ਹੋਏ ਪਸਰਿਆ। ਜੋ ਜੋ ਕਿਤੇ ਮਾੜੇ ਕਰਮ ਕੀਤੇ, ਜੇ ਵਿੱਚ ਆਪ ਖੜਾ ਹੋ ਜਾਵੇ ਨਾ, ਕਿਰਪਾ ਕਰੇ, ਤਾਂ ਉਹ ਕਰਮ ਵੀ ਸੁਕਰਮ ਹੋ ਕੇ ਫੈਲਦੇ ਨੇ, ਸ੍ਰੇਸ਼ਟ ਕਰਮ ਬਣ ਜਾਂਦੇ ਨੇ, ਮਾੜੇ ਕਰਮ ਖਤਮ ਹੋ ਜਾਂਦੇ ਨੇ। ਹਰਿ ਹਾਂ ਦੁੱਖ ਰੋਗ ਸਾ ਪਾਪ ਤਨ ਤੇ ਖਿਸਰਿਆ। ਮਹਾਰਾਜ ਕਹਿੰਦੇ ਹੇ ਹਰਿ ਹਾਂ, ਦੁੱਖ ਰੋਗ ਪਾਪ ਸਾਰੇ ਹੀ ਖਿਸਕ ਜਾਂਦੇ ਨੇ, ਸਾਰੇ ਹੀ ਖਤਮ ਹੋ ਜਾਂਦੇ ਨੇ, ਜੇ ਗੁਰੂ ਕਿਰਪਾ ਦ੍ਰਿਸ਼ਟੀ ਪਾ ਦੇਵੇ। ਜਿਵੇਂ ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਜੀ ਨੇ ਉਹ ਬਾਰੂ ਮੂਲਾ ਜਿਹੜਾ ਸੇਠ ਸੀ ਕੋਕਾ ਕੋਲਾ ਕੰਪਨੀ ਦਾ, ਉਹਦੇ ਪੋਤਰੇ ਦਾ ਤੀਸਰੀ ਸਟੇਜ ਤੇ ਪਹੁੰਚਿਆ ਹੋਇਆ ਕੈਂਸਰ ਖਤਮ ਕਰ ਦਿੱਤਾ ਸੀ ਬਾਣੀ ਪੜ੍ਹ ਕੇ। ਇਹ ਬੜੀ ਵੱਡੀ ਘਟਨਾ ਹੈ। ਤੋ ਇਸ ਕਰਕੇ ਜੇ ਔਖਦ ਲਾਉਣ ਵਾਲਾ ਵੀ, ਦਵਾਈ ਲਾਉਣ ਵਾਲਾ ਵੀ ਕੋਈ ਕਰਨੀ ਵਾਲਾ ਹੋਵੇ ਤੇ ਅਗਲਾ ਲੈਣ ਵਾਲਾ ਵੀ ਇਸ ਵਿਸ਼ਵਾਸ ਵਾਲਾ ਹੋਵੇ ਤਾਂ ਦਵਾਈ ਜ਼ਰੂਰ ਅਸਰ ਕਰਦੀ ਹੈ। ਔਖਦ ਮੰਤਰ ਮੂਲ ਮਨ ਇੱਕ ਹੈ। ਮੂਲ ਮੰਤਰ ਇਹ ਔਖਦ ਨੂੰ ਇੱਕ ਮਨ ਦੇ ਵਿੱਚ ਵਸਾ ਲੈ। ਇਹੀ ਮਨ ਮਨਕਾ ਹੈ, ਇਸ ਤਰ੍ਹਾਂ ਸਮਝ ਲੈ, ਇਹੀ ਮਣਕਾ ਹੈ, ਇਹ ਹਉਮੈ ਦਵੈਤ ਦੀ ਜ਼ਹਿਰ ਨੂੰ ਚੂਸਣ ਵਾਲਾ। ਸਤਿਗੁਰ ਸ਼ਬਦ ਸੁਰਤ ਲਿਵ ਮੂਲ ਮੰਤਰ, ਆਨ ਤੰਤਰ ਮੰਤਰ ਕੀ ਨਾ ਸਿੱਖਣ ਪ੍ਰਤੀਤ ਹੈ। ਹੋਰ ਜਿੰਨੇ ਮਰਜੀ ਜੰਤਰ ਮੰਤਰ ਤੰਤਰ ਹੋਣ, ਸਿੱਖਾਂ ਨੂੰ ਉਹਦੇ ਤੇ ਕੋਈ ਪ੍ਰਤੀਤ ਨਹੀਂ, ਨਾ ਉਹਨਾਂ ਨੂੰ ਉਤਾਰਦੇ ਨੇ। ਸੰਤ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਮਹਾਂਪੁਰਖ ਹਜੂਰ ਸਾਹਿਬ ਨੂੰ ਜਦੋਂ ਜਾ ਰਹੇ ਨੇ, ਰਸਤੇ ਵਿੱਚ ਬੰਦਗੀ ਬਹੁਤ ਸੀ, ਜਦੋਂ ਚਿੱਤ ਕਰਦਾ ਕਿਸੇ ਦਰਖਤ ਦੇ ਹੇਠਾਂ ਬੈਠ ਕੇ ਚੌਂਕੜਾ ਲਾ ਲਿਆ ਕਰਦੇ। ਬਾਣੀ ਪੜ੍ਹਨ ਲੱਗ ਪਏ ਤੇ ਖਿਆਲ ਆਇਆ, ਸੁਣਿਆ ਹਲ ਜਿਹੜਾ ਹਨੂਮਾਨ ਚਾਲੀਸਾ ਉਹਦਾ ਬੜਾ ਫਲ ਹੈ। ਇਹ ਜੇ ਫੁਰਨਾ ਆਇਆ ਤੇ ਉਧਰੋਂ ਆਵਾਜ਼ ਆਈ, ਕੰਨਾਂ ਵਿੱਚ ਆਕਾਸ਼ਬਾਣੀ ਹੋਈ ਕਿ ਭਾਈ ਅਤਰ ਸਿਆਂ, ਤੈਨੂੰ ਇਹ ਮੰਤਰ ਪੜ੍ਹਨ ਦੀ ਲੋੜ ਨਹੀਂ, ਤੈਨੂੰ ਗੁਰੂ ਕਾ ਮੰਤਰ ਸਭ ਤੋਂ ਵੱਡਾ ਮਿਲਿਆ ਹੈ। ਇਸ ਕਰਕੇ ਸਤਿਗੁਰੂ ਨਾਨਕ ਸਾਹਿਬ ਦੇ ਮੰਤਰ ਦੇ ਬਰਾਬਰ ਕੋਈ ਮੰਤਰ ਨਹੀਂ। ਬਾਣੀ ਮੰਤਰ ਮਹਾਂਪੁਰਖਨ ਕੀ ਮਨੇ ਉਤਾਰਨ ਮਾਨ ਕੋ। ਇਹ ਜਿਹੜੀ ਸਤਿਗੁਰਾਂ ਦੀ ਮਹਾਂਪੁਰਖਾਂ ਦੀ ਬਾਣੀ ਹੈ, ਇਹ ਬਾਣੀ ਮਹਾਂਪੁਰਖ ਕੀ ਸੋ ਨਿਜ ਘਰ ਵਾਸਾ ਹੋਏ। ਮਹਾਂਪੁਰਖ ਸਤਿਗੁਰਾਂ ਨੂੰ ਵੀ ਕਿਹਾ ਤੇ ਮਹਾਂਪੁਰਖ ਭਗਤਾਂ ਨੂੰ ਵੀ ਕਿਹਾ ਹੈ। ਜਿਨ੍ਹਾਂ ਪਿਆਰਿਆਂ ਦੀ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ, ਉਹਨਾਂ ਨੂੰ ਵੀ ਮਹਾਂਪੁਰਖ ਕਿਹਾ ਹੈ। ਇਹ ਮਨ ਦਾ ਮਾਨ ਲਾਹ ਦੇਣ ਵਾਲੀ, ਜ਼ਹਿਰ ਉਤਾਰ ਦੇਣ ਵਾਲੀ ਬਾਣੀ ਹੈ। ਜੇ ਕੋਈ ਪਿਆਰ ਦੇ ਨਾਲ ਇਸ ਬਾਣੀ ਦਾ ਜਾਪ ਨੇਮ ਦੇ ਨਾਲ ਕਰਨਾ ਕਰੇ। ਜੇਕਰ ਦ੍ਰਿੜ ਚਿੱਤ ਕੀਜੈ ਰੇ, ਜੇਕਰ ਦ੍ਰਿੜਤਾ ਦੇ ਨਾਲ ਚਿੱਤ ਵਿੱਚ ਧਾਰਨ ਕਰ ਲੈਣਾ ਕਰੇ। ਸੰਤ ਗਿਆਨੀ ਗੁਰਬਚਨ ਸਿੰਘ ਖਾਲਸਾ ਮਹਾਂਪੁਰਖਾਂ ਦੇ ਨਾਲ ਇੱਕ ਵਿਦਿਆਰਥੀ ਰਹਿੰਦਾ ਸੀ ਡਰੌਲੀ ਭਾਈ ਕਾ, ਗੁਰਦਿਆਲ ਸਿੰਘ। ਚੰਗਾ ਅਭਿਆਸੀ ਸਿੰਘ ਸੀ, ਮੂਲ ਮੰਤਰ ਦਾ, ਪੰਜ ਗ੍ਰੰਥੀ ਦਾ ਨਿਤਨੇਮੀ। ਇਹ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਗਿਆ। ਉਹਨਾਂ ਦਿਨਾਂ ਦੇ ਵਿੱਚ ਨਾ ਕੋਈ ਰਕਸ਼ੇ ਆਦਿਕ ਹੁੰਦੇ ਸਨ ਤੇ ਨਾ ਹੀ ਕੋਈ ਜਿਵੇਂ ਅੱਜ ਕੱਲ੍ਹ ਟੈਂਪੂ ਆਦਿਕ ਨੇ, ਹੋਰ ਚੀਜ਼ਾਂ ਸਹੂਲਤਾਂ ਨੇ। ਬੱਸ ਸਟੈਂਡ ਤੋਂ ਦਰਬਾਰ ਸਾਹਿਬ ਨੂੰ ਜਾਂ ਸਟੇਸ਼ਨ ਤੋਂ ਦਰਬਾਰ ਸਾਹਿਬ ਨੂੰ ਜਾਣ ਵਾਸਤੇ। ਉਦੋਂ ਬੱਸ ਸਟੈਂਡ ਵੀ ਬਹੁਤ ਘੱਟ ਹੋਇਆ ਕਰਦੇ, ਸਟੇਸ਼ਨ ਹੀ ਜ਼ਿਆਦਾ। ਤੋਂ ਸਟੇਸ਼ਨ 'ਤੇ ਉਤਰਿਆ ਤੇ ਬੱਸ ਸਟੈਂਡ ਨੂੰ ਚੱਲ ਪਿਆ। ਰਸਤੇ ਵਿੱਚ ਇੱਕ ਮਦਾਰੀ ਤਮਾਸ਼ਾ ਲਾ ਕੇ ਬੈਠਾ ਸੀ, ਜਾਦੂਗਰ। ਬੜੇ ਲੋਕ ਉਹਦੇ ਦੁਆਲੇ ਇਕੱਠੇ ਤੇ ਰੌਲਾ ਪਾ ਰਿਹਾ ਸੀ। ਕਿਸੇ ਵਿੱਚ ਵੀ ਕਹਿੰਦਾ ਹਿੰਮਤ ਨਹੀਂ ਮੇਰਾ ਧਾਗਾ ਫੜ ਕੇ ਕੋਈ ਦਿਖਾਵੇ ਭਲਾ। ਉਹ ਬੰਗਾਲੀ ਬਾਹਰ ਦਾ ਸੀ ਕੋਈ, ਤੇ ਚੈਲੰਜ ਕਰ ਰਿਹਾ ਸੀ ਪੰਜਾਬ ਵਾਲਿਆਂ ਨੂੰ, ਮੈਂ ਤਾਂ ਸੁਣਿਆ ਪੰਜਾਬ ਦੇ ਲੋਕ ਬਹਾਦਰ ਹੀ ਬੜੇ ਨੇ, ਉਹ ਕੋਈ ਨਹੀਂ ਆ ਮੇਰਾ ਧਾਗਾ ਫੜਨ ਵਾਲਾ। ਇਹ ਸਿੰਘ ਨੇ ਜਾਂਦੇ ਜਾਂਦੇ ਸੁਣ ਲਈਏ ਗੱਲ, ਚੈਲੰਜ ਨੂੰ ਕਬੂਲ ਕੀਤਾ ਤੇ ਜਾ ਕੇ ਉਹਦਾ ਧਾਗਾ ਪਕੜ ਲਿਆ। ਵੈਸੇ ਉਹਦਾ ਮਨ ਨਹੀਂ ਸੀ ਇਸ ਪਾਸੇ ਵੱਲ ਜਾਣ ਦਾ, ਉਹ ਤਾਂ ਦਰਬਾਰ ਸਾਹਿਬ ਨੂੰ ਜਾ ਰਿਹਾ। ਗੁਰਮੁਖਾਂ ਨੂੰ ਤਮਾਸ਼ਿਆਂ ਦੇ ਨਾਲ ਕੀ, ਚੰਚਲ ਚੀਤ ਨਾ ਜਾਏ ਤਮਾਸ਼ੇ, ਜੂਵੈ ਜਾਏ ਨਾ ਖੇਲੇ ਪਾਸੇ। ਪਰ ਉਹ ਚੈਲੰਜ ਜਦੋਂ ਉਹਨੇ ਕੀਤਾ, ਉਹਨੇ ਆਵਾਜ਼ ਕੰਨਾਂ ਵਿੱਚ ਸੁਣੀ ਤੇ ਉਧਰ ਨੂੰ ਮੁੜ ਪਿਆ ਤੇ ਜਾ ਕੇ ਉਹਦਾ ਧਾਗਾ ਪਕੜ ਲਿਆ। ਉਹ ਤਾਂਤਰਿਕ ਸੀ ਬੰਗਾਲੀ। ਉਹਨੇ ਮੰਤਰ ਪੜ੍ਹਿਆ ਅੱਖਾਂ ਬੰਦ ਕਰਕੇ ਤੇ ਉਹਦੇ ਵਾਲੇ ਪਾਸਿਓਂ ਅੱਗ ਉੱਠੀ, ਬੜੀ ਤੇਜ਼ੀ ਦੇ ਨਾਲ ਅਗਨੀ ਉੱਠੀ, ਧਾਗੇ ਦੇ ਉੱਤੋਂ ਦੀ ਹੁੰਦੀ ਹੋਈ ਸਿੱਖ ਦੇ ਵੱਲ ਗਈ, ਪਰ ਸਿੱਖ ਦੇ ਕੋਲ ਪਹੁੰਚੀ ਨਹੀਂ। ਅੱਧ ਵਿਚਕਾਰ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਫਿਰ ਤੇਜ਼ੀ ਨਾਲ ਉਹ ਜਿਹੜੀ ਅੱਗ ਸੀ ਉਹ ਬੰਗਾਲੀ ਤਾਂਤਰਿਕ ਜਾਦੂਗਰ ਦੇ ਵੱਲ ਚਲੀ ਗਈ ਤੇ ਜਾ ਕੇ ਉਹਦੇ ਉੱਤੇ ਪਈ। ਉਹਦੇ ਬਸਤਰ ਵੀ ਸੜੇ, ਹੱਥ ਵੀ ਸੜੇ, ਤਰਬਕ ਕੇ ਥੱਲੇ ਡਿੱਗਾ। ਆਪਣਾ ਆਪ ਸੰਭਾਲਿਆ ਮਸਾਂ ਕਿਤੇ ਉਹਨੇ।
ਤੇ ਬਿਟਰ ਬਿਟਰ ਕੇ ਵੇਖਣ ਲੱਗ ਪਿਆ ਉਹ ਗੁਰਸਿੱਖ ਵੱਲ, ਸਿੰਘ ਵੱਲ। ਕਹਿੰਦਾ ਕਿ ਕਮ ਸੇ ਕਮ ਮੈਨੂੰ ਇਹ ਤਾਂ ਦੱਸ ਦਿੰਦਾ ਕਿ ਮੈਂ ਵੀ ਕੋਈ ਜਾਦੂਗਰ ਹਾਂ, ਮੈਂ ਵੀ ਕੋਈ ਤਾਂਤਰਿਕ ਹਾਂ। ਉਹ ਸਿੰਘ ਕਹਿੰਦਾ ਮੈਂ ਕੋਈ ਤਾਂਤਰਿਕ ਨਹੀਂ, ਨਾ ਮੈਂ ਕੋਈ ਜਾਦੂਗਰ ਹਾਂ। ਉਹ ਕਹਿੰਦਾ ਹੋ ਹੀ ਨਹੀਂ ਸਕਦਾ, ਜਿੱਡਾ ਵੱਡਾ ਮੰਤਰ ਪੜ੍ਹ ਕੇ ਮੈਂ ਇਹ ਜੋਗ ਅਗਨੀ ਛੱਡੀ ਸੀ ਨਾ, ਇਹਨੂੰ ਕੋਈ ਆਮ ਮਾਮੂਲੀ ਜਿਹਾ ਮੰਤਰ ਕਾਟ ਨਹੀਂ ਕਰ ਸਕਦਾ। ਤੂੰ ਕਹਿੰਦਾ ਮੈਂ ਤਾਂਤਰਿਕ ਹੀ ਨਹੀਂ, ਕਿਹੜਾ ਤੇਰੇ ਕੋਲ ਮੰਤਰ ਹੈ? ਤੇ ਉਹ ਸਿੰਘ ਕਹਿੰਦਾ ਧੰਨ ਗੁਰੂ ਨਾਨਕ ਸਾਹਿਬ ਜੀ ਦਾ ਮੂਲ ਮੰਤਰ। ਔਰ ਮੂਲ ਮੰਤਰ ਦਾ ਜਾਪ ਹਰ ਵੇਲੇ ਕਰਦਾ ਰਹਿੰਦਾ ਸੀ। ਉਸ ਵੇਲੇ ਕਹਿੰਦੇ ਉਹ ਤਾਂਤਰਿਕ ਨੇ ਵੀ ਨਮਸਕਾਰ ਕੀਤੀ ਕਿ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਦੇ ਮੰਤਰ ਨੂੰ ਦੁਨੀਆ ਦਾ ਕੋਈ ਮੰਤਰ ਕਾਟ ਨਹੀਂ ਕਰ ਸਕਦਾ। ਮੰਤਰਾਂ ਦਾ ਵੀ ਮੰਤਰ ਗੁਰੂ ਨਾਨਕ ਸਾਹਿਬ ਦਾ ਮੰਤਰ ਹੈ। ਨਮੋ ਮੰਤਰ ਮੰਤਰੰ, ਨਮੋ ਜੰਤਰ ਜੰਤਰੰ, ਨਮੋ ਇਸ਼ਟ ਇਸ਼ਟੇ, ਨਮੋ ਤੰਤਰ ਤੰਤਰੰ। ਮੰਤਰਾਂ ਦੇ ਵੀ ਮੰਤਰ ਨਮਸਕਾਰ ਹੈ ਤੈਨੂੰ, ਤੰਤਰਾਂ ਦੇ ਵੀ ਤਾਂਤਰਿਕ ਤੈਨੂੰ ਨਮਸਕਾਰ ਹੈ। ਤੇਰੇ ਬਾਣੀ ਦੇ ਬਰਾਬਰ ਕੋਈ ਤੰਤਰ ਨਹੀਂ, ਤੇਰੀ ਬਾਣੀ ਨਾਮ ਦੇ ਬਰਾਬਰ ਕੋਈ ਜੰਤਰ ਨਹੀਂ, ਤੇ ਇਹਦੇ ਬਰਾਬਰ ਕੋਈ ਮੰਤਰ ਨਹੀਂ ਹੈ। ਔਖਦ ਮੰਤਰ ਮੂਲ, ਮੂਲ ਮੰਤਰ ਮਨ ਇੱਕ ਹੈ, ਮਨ ਦੇ ਵਿੱਚ ਇੱਕ ਨੂੰ ਦ੍ਰਿੜਤਾ ਨਾਲ ਧਾਰਨ ਕਰ ਲਵੇ। ਜੇਕਰ ਦ੍ਰਿੜ ਚਿੱਤ ਕੀਜੈ, ਜਿਹਦਾ ਮਨ ਵਸ ਵਿੱਚ ਨਹੀਂ ਨਾ ਆਉਂਦਾ ਉਹ ਹਰ ਵੇਲੇ ਮੂਲ ਮੰਤਰ ਦਾ ਜਾਪ ਕਰੀ ਜਾਏ। ਜਿਹਦੇ ਅੰਦਰ ਹਉਮੈ ਜ਼ਿਆਦਾ ਫੈਲਦੀ ਉਹ ਗੁਰ ਮੰਤਰ ਦਾ ਜਾਪ ਕਰੇ ਪ੍ਰੇਮ ਨਾਲ, ਉਹ ਹਉਮੈ ਨੂੰ ਮੇਟੇਗਾ। ਮੂਲ ਮੰਤਰ ਜਿਹੜਾ ਮਨ ਨੂੰ ਵਸ ਵਿੱਚ ਕਰੇਗਾ। ਇਹ ਬਾਬਾ ਗੁਰਬਚਨ ਸਿੰਘ ਖਾਲਸਾ ਜੀ ਦੇ ਬਚਨ ਨੇ, ਜਿਨ੍ਹਾਂ ਨੇ ਇਹ ਕਰਕੇ ਦੇਖਿਆ ਹੈ ਉਹਨਾਂ ਦੇ ਇਹ ਬਚਨ ਨੇ। ਜਨਮ ਜਨਮ ਕੇ ਪਾਪ ਕਰਮ ਕੇ, ਜਿਹੜੇ ਪਾਪ ਕਰਮ ਕੀਤੇ ਹੋਏ ਜਨਮਾਂ ਜਨਮਾਂ ਦੇ ਵਿੱਚ, ਕਈ ਜਨਮਾਂ ਦੇ ਵਿੱਚ, ਉਹ ਧ੍ਰਿਤਰਾਸ਼ਟਰ ਅੰਨ੍ਹਾ ਪੈਦਾ ਹੋਇਆ ਸੀ ਤੇ ਭਗਵਾਨ ਸ੍ਰੀ ਕ੍ਰਿਸ਼ਨ ਨੂੰ ਪੁੱਛਦਾ ਹੈ ਕਿ ਜਨਮ ਤਾਂ ਮੇਰਾ ਇੱਕ ਕੌਰਵਾਂ ਪਾਂਡਵਾਂ ਦੀ ਕੁੱਲ ਵਿੱਚ ਹੋਇਆ, ਭਗਵਾਨ ਤੁਹਾਡੇ ਨਾਲ ਮਿਲਾਪ ਵੀ ਹੋਇਆ, ਪਰ ਮੈਂ ਅੰਨ੍ਹਾ ਕਿਉਂ ਪੈਦਾ ਹੋਇਆ? ਫਿਰ ਉਹਨਾਂ ਨੇ ਦਿਖਾਇਆ ਸੀ 106ਵੇਂ ਜਨਮ ਦੇ ਵਿੱਚ, ਬਚਪਨ ਵਿੱਚ ਜਦੋਂ ਬੱਚਾ ਸੀ, ਇੱਕ ਟਿੱਡਾ ਤੁਰਿਆ ਜਾ ਰਿਹਾ ਸੀ, ਉਹਨੂੰ ਪਕੜ ਕੇ ਸੂਲ ਉੱਥੇ ਪਈ ਸੀ, ਉਹਦੀਆਂ ਅੱਖਾਂ ਵਿੱਚ ਮਾਰ ਕੇ ਅੱਖਾਂ ਕੱਢ ਦਿੱਤੀਆਂ ਟਿੱਡੇ ਦੀਆਂ। ਕਈ ਵਾਰ ਬਚਪਨ ਵਿੱਚ ਹੀ ਅਸੀਂ ਇਹੋ ਜਿਹੇ ਪਾਪ ਕਰ ਬੈਠਦੇ, ਨਿੱਕੇ ਨਿੱਕੇ ਜੀਵਾਂ ਨੂੰ ਮਾਰੀ ਜਾਂਦੇ ਹਾਂ, ਫਲ ਜ਼ਰੂਰ ਭੁਗਤਣਾ ਪੈਂਦਾ। ਹਾਂ, ਕੋਈ ਬੰਦਗੀ ਵਾਲਾ ਹੋਵੇ ਉਹਦੇ ਪਾਪ ਕੱਟੇ ਜਾਂਦੇ ਨੇ, ਕਿਉਂਕਿ ਗੁਰ ਕਾ ਸ਼ਬਦ ਕਾਟੈ ਕੋਟ ਕਰਮ, ਕਰੋੜਾਂ ਕਰਮ ਗੁਰੂ ਕਾ ਸ਼ਬਦ ਪਾਪ ਕੱਟ ਦਿੰਦਾ ਹੈ।
ਤੋ ਇਸ ਤਰੀਕੇ ਦੇ ਨਾਲ ਇਹ ਜਿਹੜੇ ਕਰਮ ਨੇ ਨਾ, ਇਹ ਨਾਲ ਹੀ ਤੁਰੇ ਆਉਂਦੇ ਨੇ ਜਿੰਨਾ ਚਿਰ ਭੁਗਤੇ ਨਹੀਂ ਜਾਂਦੇ। ਜਿਵੇਂ ਭੱਥੇ ਵਿੱਚ ਪਏ ਹੋਏ ਤੀਰ ਜਿੰਨਾ ਚਿਰ ਚਲਾਏ ਨਹੀਂ ਜਾਂਦੇ, ਓਨਾ ਚਿਰ ਭੱਥੇ 'ਚ ਹੀ ਰਹਿੰਦੇ ਨੇ। ਆਹ ਸਾਡੀਆਂ ਗੋਲੀਆਂ ਕਾਰਤੂਸ ਉਹ ਝੋਲੇ ਜਿਹੇ 'ਚ ਪਾਏ ਹੁੰਦੇ, ਜਿੰਨਾ ਚਿਰ ਉਹ ਚਲਾਏ ਨਹੀਂ ਉਹ ਵਿੱਚ ਹੀ ਰਹਿਣਗੇ ਨਾ, ਜਦੋਂ ਚਲਾਏ ਗਏ ਫਿਰ ਉਹ ਖਤਮ ਹੋ ਗਏ। ਇਸ ਤਰ੍ਹਾਂ ਕਰਮ ਨੇ, ਜਿੰਨਾ ਚਿਰ ਭੁਗਤੇ ਨਹੀਂ ਜਾਂਦੇ। ਭੋਗੇ ਬਿਨਾਂ ਭਾਗੈ ਨਹੀਂ, ਕਰਮ ਗਤੀ ਬਲਵਾਨ। ਇਹ ਖਤਮ ਨਹੀਂ ਹੁੰਦੇ, ਇਹ ਭੋਗਣੇ ਹੀ ਪੈਂਦੇ ਨੇ। ਇਹ ਵੱਖਰੀ ਗੱਲ ਹੈ ਕਿ ਕੋਈ ਮਹਾਂਪੁਰਖ, ਕੋਈ ਸਤਿਗੁਰੂ ਵਰਗਾ ਮਿਲ ਜਾਵੇ ਤਾਂ ਨੀਂਦ ਵਿੱਚ ਸੁੱਤਿਆਂ ਪਿਆਂ ਵੀ ਭੁਗਤਾ ਦਿੰਦਾ ਹੈ। ਸਕੇਤ ਮੰਡੀ ਦੇ ਰਾਜੇ ਦੇ ਮਹਾਰਾਜ ਨੇ ਭੁਗਤਾ ਦਿੱਤੇ ਗੁਰੂ ਕੇ ਬਾਗ, ਜਿਹੜਾ ਗੁਰੂ ਕੇ ਬਾਗ ਦਾ ਮੋਰਚਾ ਪਿਛਲੇ ਹਫ਼ਤੇ ਲੰਘਿਆ, ਉਸ ਗੁਰੂ ਕੇ ਬਾਗ ਦੇ ਵਿੱਚ ਮਹਾਰਾਜ ਜੀ ਨੇ ਸਕੇਤ।